ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਦੋਂ ਆਪਣਾ ਬੇਬੀ 6 ਮੰਥ ਦਾ ਹੁੰਦਾ ਆ, ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਇਹ ਟੈਨਸ਼ਨ ਹੁੰਦੀ ਹੈ ਕਿ ਆਪਾਂ ਬੱਚੇ ਨੂੰ ਕੀ ਅਜਿਹਾ ਫੂਡ ਦੇਈਏ ਕਿ ਜਿਹਦੇ ਨਾਲ ਬੱਚੇ ਦੀ ਇਮਿਊਨਿਟੀ ਸਟਰੋਂਗ ਹੋਵੇ, ਬੱਚਾ ਗਰੋਥ ਵਧੀਆ ਤਰੀਕੇ ਨਾਲ ਕਰ ਸਕੇ, ਬੱਚੇ ਦਾ weight gain ਵਧੀਆ ਹੋਵੇ, ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਅਜਿਹੇ ਕਿਹੜੇ ਫੂਡ ਨੇ ਜਿਨ੍ਹਾਂ ਨੂੰ ਆਪਾਂ ਫਸਟ ਪ੍ਰਾਇਓਰਟੀ ਜਿਹੜੀ ਹੈ ਦੇਣੀ ਹੈ, ਉਹ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਉਹਦੇ ਵਿੱਚ ਸਭ ਤੋਂ ਪਹਿਲੀਆਂ ਜਿਹੜੀਆਂ ਹੈਗੀਆਂ ਨੇ ਆਪਣੀਆਂ ਫਰੂਟ ਦੀ ਪਿਊਰੀਜ਼। ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਫਰੂਟਸ ਨੇ, ਉਹਨਾਂ ਦੀ ਪਿਊਰੀਜ਼ ਜਿਹੜੀ ਆਪਾਂ ਐਡ ਕਰਕੇ ਬੱਚਿਆਂ ਨੂੰ ਉਬਾਲ ਕੇ ਉਹਨਾਂ ਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਦੇ ਸਕਦੇ ਹਾਂ, ਜੋ ਬੱਚਾ ਈਜ਼ੀਲੀ ਜਿਹੜਾ ਖਾ ਲੈਂਦਾ ਤੇ ਉਹਨੂੰ ਕਾਫੀ ਪਸੰਦ ਵੀ ਆਉਂਦੀਆਂ ਨੇ। ਸਾਰੇ ਫਰੂਟਸ ਦੇ ਵਿੱਚ ਆਪਾਂ ਐਡ ਕਰ ਸਕਦੇ ਹਾਂ। ਉਹਦੇ ਵਿੱਚ ਆਪਾਂ ਆਵਾਕਾਡੋ, ਜਿਹੜਾ ਕਿ ਬਹੁਤ ਹੀ ਜ਼ਿਆਦਾ ਹੈਲਦੀ ਫੂਡ ਹੈ, ਹਰ ਇੱਕ ਤਰ੍ਹਾਂ ਦੇ ਇਹਦੇ ਵਿੱਚ ਜਿਹੜੇ ਮਿਨਰਲਸ ਨੇ, ਵਿਟਾਮਿਨਸ ਨੇ ਪਾਏ ਜਾਂਦੇ ਨੇ, ਠੀਕ ਹੈ ਜੀ। ਇਹਨੂੰ ਮੈਸ਼ ਕਰ ਸਕਦੇ ਹਾਂ। ਬਨਾਨਾ, ਜਿਹਦੇ ਨਾਲ ਬੱਚੇ ਦਾ ਭਾਰ ਜਿਹੜਾ ਵੱਧਦਾ ਤੇ ਬੱਚਿਆਂ ਨੂੰ ਕਾਫੀ ਪਸੰਦ ਵੀ ਆਉਂਦਾ, ਇਹਨੂੰ ਆਪਾਂ ਮੈਸ਼ ਕਰਕੇ ਬੱਚੇ ਨੂੰ ਦੇ ਸਕਦੇ ਹਾਂ, ਠੀਕ ਹੈ ਜੀ। 6 ਮੰਥ ਤੋਂ ਬਾਅਦ ਇਹ ਫੂਡ ਆਪਾਂ ਇੰਟਰੋਡਿਊਸ ਕਰਾ ਸਕਦੇ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਐਪਲ ਦੀ ਪਿਊਰੀ ਦੇ ਸਕਦੇ ਹਾਂ। ਉਹਨੂੰ ਆਪਾਂ ਸਟੀਮ ਕਰਕੇ ਜਾਂ ਫਿਰ ਉਬਾਲ ਕੇ ਉਹਨੂੰ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲੈਣਾ ਤੇ ਈਜ਼ੀਲੀ ਜਿਹੜੀ ਆ ਉਹ ਪਿਊਰੀ ਰੈਡੀ ਹੋ ਜਾਂਦੀ ਹੈ ਤੇ ਬੱਚੇ ਕਾਫੀ ਖੁਸ਼ ਹੋ ਕੇ ਖਾਂਦੇ ਵੀ ਨੇ। ਇਸ ਤੋਂ ਇਲਾਵਾ ਆਪਾਂ ਪੀਅਰ ਯਾਨੀ ਕਿ ਨਾਸ਼ਪਾਤੀ ਦੀ ਪਿਊਰੀ ਦੇ ਸਕਦੇ ਹਾਂ। ਆਪਾਂ ਸ਼ੱਕਰਕੰਦੀ ਨੂੰ ਉਬਾਲ ਕੇ ਉਹਨੂੰ ਮੈਸ਼ ਕਰਕੇ ਆਪਾਂ ਬੱਚੇ ਨੂੰ ਜਿਹੜਾ ਦੇ ਸਕਦੇ ਹਾਂ। ਇਸ ਤੋਂ ਇਲਾਵਾ ਹੋਰ ਫਰੂਟ ਆਪਾਂ ਗੱਲ ਕਰੀਏ, ਚੀਕੂ ਹੋ ਗਿਆ, ਪਪੀਤਾ ਹੋ ਗਿਆ, ਇਹਦੀ ਵੀ ਜਿਹੜੀ ਪਿਊਰੀ ਬੱਚੇ ਕਾਫੀ ਪਸੰਦ ਕਰਦੇ ਨੇ। ਤਾਂ ਆਪਾਂ ਕਿਸੇ ਵੀ ਤਰ੍ਹਾਂ ਦੇ ਫਰੂਟ ਦੀ ਜਿਹੜੀ ਪਿਊਰੀ ਹੈ ਆਪਾਂ ਐਡ ਕਰਕੇ ਬੱਚੇ ਨੂੰ ਦੇ ਸਕਦੇ ਹਾਂ, ਠੀਕ ਹੈ ਜੀ, ਜੋ ਬੱਚੇ ਕਾਫੀ ਪਸੰਦ ਕਰਦੇ ਨੇ। ਤਾਂ ਇਹੀ ਫਸਟ ਫੂਡ ਆਪਾਂ ਬੱਚੇ ਨੂੰ ਇੰਟਰੋਡਿਊਸ ਕਰਾਉਣਾ। ਇਸ ਤੋਂ ਇਲਾਵਾ ਆਪਾਂ ਵੈਜੀਟੇਬਲਸ ਦੀ ਪਿਊਰੀ, ਸਬਜ਼ੀਆਂ ਦੀ ਪਿਊਰੀ ਦੇ ਸਕਦੇ ਹਾਂ, ਜਿਹਦੇ ਵਿੱਚ ਗਾਜਰ ਦੀ ਪਿਊਰੀ ਆ ਜੂਗੀ। ਇਹਨੂੰ ਉਬਾਲ ਲੈਣਾ, ਉਬਾਲ ਕੇ ਆਪਾਂ ਇਹਨੂੰ ਗ੍ਰਾਈਂਡ ਕਰਕੇ ਦੇ ਸਕਦੇ ਹਾਂ। ਕੱਦੂ ਦੀ ਪਿਊਰੀ, ਉਹ ਵੀ ਬੱਚੇ ਕਾਫੀ ਖੁਸ਼ ਹੋ ਕੇ ਖਾਂਦੇ ਨੇ। ਇਸ ਤੋਂ ਇਲਾਵਾ ਆਲੂ ਦੀ ਪਿਊਰੀ ਜਿਹੜੀ ਆਪਾਂ ਬੱਚੇ ਨੂੰ ਦੇ ਸਕਦੇ ਹਾਂ। ਥਰਡ ਹੈਗਾ ਜੀ ਆਪਣੇ homemade cerelac. ਉਹਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਮਖਾਣਿਆਂ ਦਾ ਸੈਰਾਲਕ। ਕੈਲਸ਼ੀਅਮ, ਫਾਈਬਰ ਬਹੁਤ ਜ਼ਿਆਦਾ ਹੁੰਦਾ ਇਹਦੇ ਵਿੱਚ ਬਹੁਤ। ਇਸ ਤੋਂ ਇਲਾਵਾ ਰਾਗੀ, ਰਾਗੀ ਦੇ ਵਿੱਚ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ ਆ। ਸੋ ਆਪਾਂ ਬੱਚੇ ਨੂੰ ਇਹਨਾਂ ਦੀਆਂ ਜਿਹੜੀਆਂ homemade cerelac ਰੈਡੀ ਕਰਕੇ ਆਪਾਂ ਦੇ ਸਕਦੇ ਹਾਂ, ਠੀਕ ਹੈ ਜੀ। ਇਸ ਤੋਂ ਇਲਾਵਾ ਓਟਸ, ਇਹ ਵੀ ਕਾਫੀ ਹਲਕੇ ਹੁੰਦੇ ਨੇ ਤੇ ਬੱਚਿਆਂ ਨੂੰ ਕਾਫੀ ਪਸੰਦ ਵੀ ਆਉਂਦੇ ਆ। ਇਹਦੀ ਆਪਾਂ ਜਿਹੜਾ ਸੈਰਾਲਕ ਰੈਡੀ ਕਰ ਸਕਦੇ ਹਾਂ। ਇਹਨਾਂ ਦੀ ਰਿਲੇਟਡ ਮੈਂ ਫੁੱਲ ਜਿਹੜੀਆਂ ਵੀਡੀਓਜ਼ ਨੇ, ਕਿਵੇਂ ਰੈਡੀ ਹੋਣੇ ਨੇ, ਮੈਂ ਆਪਣੇ ਚੈਨਲ ਤੇ ਅਪਲੋਡ ਕੀਤੀਆਂ ਹੋਈਆਂ ਨੇ, ਤੁਸੀਂ ਜਾ ਕੇ ਦੇਖ ਸਕਦੇ ਹੋ। ਇਸ ਤੋਂ ਇਲਾਵਾ ਆਪਾਂ ਦਲੀਏ ਦੀ ਜਿਹੜੀ ਹੈ ਉਹ ਸੈਰਾਲਕ ਨੂੰ ਆਪਾਂ ਰੈਡੀ ਕਰ ਸਕਦੇ ਹਾਂ। ਇਹਨਾਂ ਸੈਰਾਲਕ ਦੇ ਵਿੱਚ ਆਪਾਂ ਹਰ ਇੱਕ ਤਰ੍ਹਾਂ ਦਾ ਡਰਾਈ ਫਰੂਟ ਐਡ ਕਰ ਸਕਦੇ ਹਾਂ। ਡਰਾਈ ਫਰੂਟ ਦਾ ਆਪਾਂ ਇੱਕ ਪਾਊਡਰ ਬਣਾ ਲੈਣਾ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ, ਉਹ ਵੀ ਆਪਾਂ ਐਡ ਕਰ ਸਕਦੇ ਹਾਂ। ਇਸ ਤੋਂ ਇਲਾਵਾ ਆਪਾਂ ਚਾਵਲ ਨੂੰ ਵੀ 6 ਮੰਥ ਤੋਂ ਬਾਅਦ ਇੰਟਰੋਡਿਊਸ ਕਰਾ ਸਕਦੇ ਹਾਂ। ਉਹਨਾਂ ਨੂੰ ਆਪਾਂ ਉਬਾਲ ਕੇ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਜਿਹੜੀ ਇਹ ਪੇਸਟ ਰੈਡੀ ਕਰ ਲੈਣੀ ਹੈ ਤੇ ਉਹ ਆਪਾਂ ਬੱਚੇ ਨੂੰ ਈਜ਼ੀਲੀ ਦੇ ਸਕਦੇ ਹਾਂ ਤੇ ਬੱਚਾ ਵੀ ਕਾਫੀ ਖੁਸ਼ ਹੋ ਕੇ ਜਿਹੜਾ ਚਾਵਲ ਨੂੰ ਖਾਂਦਾ। ਇਸ ਤੋਂ ਇਲਾਵਾ ਆਪਾਂ ਇਹਨੂੰ ਸੂਜੀ ਦਾ ਜਿਹੜਾ ਉਹ ਪਤਲਾ ਜਿਹਾ ਕੜਾਹ ਬਣਾ ਕੇ ਆਪਾਂ ਬੱਚੇ ਨੂੰ ਦੇ ਸਕਦੇ ਹਾਂ, ਪਰ ਆਪਾਂ ਇਹਨਾਂ ਸਾਰਿਆਂ ਦੇ ਵਿੱਚ ਕੁਛ ਵੀ ਨਮਕ ਜਾਂ ਚੀਨੀ ਐਡ ਨਹੀਂ ਕਰਨੀ ਹੈਗੀ। ਇਸ ਤੋਂ ਇਲਾਵਾ ਆਪਾਂ ਕੰਬੀਨੇਸ਼ਨ ਫੂਡ ਵੀ ਦੇ ਸਕਦੇ ਹਾਂ, ਲਾਈਕ ਜਿਵੇਂ ਆਵਾਕਾਡੋ ਦੇ ਨਾਲ ਬਨਾਨਾ ਮੈਸ਼ ਕਰਕੇ ਦੇ ਸਕਦੇ ਹਾਂ, ਜੋ ਬੱਚੇ ਕਾਫੀ ਪਸੰਦ ਕਰਦੇ ਨੇ। ਪਹਿਲਾਂ ਆਪਾਂ 2 ਤੋਂ 3 ਦਿਨ ਇੱਕੋ ਫੂਡ ਹੀ ਇੰਟਰੋਡਿਊਸ ਕਰਾਉਣਾ ਤਾਂ ਕਿ ਬੱਚੇ ਨੂੰ ਕਿਸੇ ਵੀ ਤਰ੍ਹਾਂ ਦੀ ਐਲਰਜੀ ਨਾ ਹੋਵੇ। ਉਸ ਤੋਂ ਬਾਅਦ ਆਪਾਂ ਬੱਚੇ ਨੂੰ ਕੰਬਾਈਨਡ ਫੂਡ ਦੇ ਸਕਦੇ ਹਾਂ, ਜਿਹਦੇ ਵਿੱਚ ਆਲੂ ਤੇ ਐਪਲ ਨੂੰ ਆਪਾਂ ਮੈਸ਼ ਕਰਕੇ ਦੇ ਸਕਦੇ ਹਾਂ, ਠੀਕ ਹੈ ਜੀ, ਜੋ ਬੱਚਿਆਂ ਨੂੰ ਕਾਫੀ ਪਸੰਦ ਆਉਂਦੇ ਨੇ। ਸੋ ਬੱਚੇ ਨੂੰ ਆਪਾਂ ਜਿਹੜਾ ਵੀ ਫੂਡ ਦੇਣਾ ਹੈ, ਉਹ ਬੱਚੇ ਨੂੰ ਫਰੂਟ ਵੈਜੀਟੇਬਲਸ ਤੋਂ ਹੀ ਸਟਾਰਟ ਕਰਨਾ ਹੈ। ਫਰੂਟ ਦੀ ਪਿਊਰੀ, ਵੈਜੀਟੇਬਲ ਦੀ ਪਿਊਰੀ, ਜੋ ਕਿ ਬੱਚੇ ਈਜ਼ੀਲੀ ਡਾਈਜੈਸਟ ਵੀ ਕਰ ਪਾਉਂਦੇ ਨੇ, ਹੈਲਦੀ ਫੂਡ ਹੈ। ਸੋ ਆਪਾਂ ਬੱਚੇ ਨੂੰ ਜਿਹੜਾ ਇੰਟਰੋਡਿਊਸ ਫੂਡ ਤੇ ਪਿਊਰੀਸ ਤੋਂ ਹੀ ਕਰਵਾਉਣਾ ਵੈਜੀਟੇਬਲਸ ਦੀ। ਧੰਨਵਾਦ।